Thank you. ਕੀਐਸਪੀ रवि शेरਤੀ ਕਰ ਰਹੀ ਸੀ ਸੋ ਪਿੰਡ ਸੋਰਸਿੰਗ ਪਿੱਖੀਵਿੰਡ ਦੇ ਵਿੱਚ ਕਾਬੂ ਕੀਤਾ ਜਿਸ ਦਾ ਨਾਮ ਜੋਬਨ ਜੀ ਸਿੰਘ ਉਰਫ ਜੋਬਨ ਪੁੱਤਰ ਮੁਖਤਿਆਰ ਸੀ ਪਿੰਡ ਟੋਟਲੀ ਸੋਰਸਿੰਗ ਥਾਣਾ ਪਿੱਖੀਵਿੰਡ ਸੋ ਇਹਨੂੰ ਕਾਬੂ ਕਰਕੇ ਇਹਨੇ ਫਰਦਰ ਜਦੋਂ ਇਹਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਤਲਾਸ਼ੀ ਦੇ ਦੌਰਾਨ ਇਸਦੇ ਪਾਸੋਂ 3 ਕਿਲੋ 105 ਗ੍ਰਾਮ ਹੈਰੋਇਨ ਦੋ ਜਿਹੜੇ ਦੇਸੀ 32 ਬੋਰ ਦੇ ਪਿਸਟਲ 25 ਰੌਂਦ 32 ਬੋਰ 12 ਰੌਂਦ 12 12 ਬੋਰ ਦੋ ਮੈਗਜ਼ੀਨ ਤੇ ਇੱਕ ਇਲੈਕਟ੍ਰੋਨਿਕਸ ਦਾ ਵੇਇੰਗ ਸਕੇਲ ਜਿਹਦੇ ਨਾਲ ਉਹ ਹੈਰੋਇਨ ਦੀ ਸਕੇਲਿੰਗ ਵੇਇੰਗ ਕਰਦੇ ਸੀ ਵੇਟ ਕਰਦੇ ਸੀ ਸੋ ਇਹ ਇਹ ਦੋਸ਼ੀ ਜੋ ਇਹ ਉਮਰ ਜਿਹੜੀ ਆ ਉਹ ਲਗਭਗ 21 ਸਾਲ ਹੈ ਤੇ ਇਹ ਜਿਹੜਾ ਇੱਕ ਕਨਸਾਈਨਮੈਂਟ ਆਪਣੀ ਵੱਡੀ ਮਾਤਰਾ ਦੇ ਵਿੱਚ ਆਪਣੇ ਪਾਸ ਰੱਖ ਕੇ ਬੈਠਾ ਸੀ ਸੋ ਇਹਦੇ ਪਾਸੋਂ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਇਹਦੇ ਵਿੱਚ ਰਿਕਵਰੀ ਹੋਣੀ ਉਹ ਐਨਟੀਐਫ ਦੇ ਲਈ ਕਿ ਅਸੀਂ ਸਾਡੇ ਪਾਸ ਇੱਕ ਸਾਡੀ ਕਬਡੀ ਸਫਲਤਾ ਹੈ ਪਤਾ ਲੱਗਾ ਕਿਥੋਂ ਲੈ ਕੇ ਆਇਆ ਕਿ ਕਿੱਥੇ ਹੈ ਜੀ ਹਾਂਜੀ ਇਹਦੀ ਅਜੇ ਪੁਸ਼ਕਿਸ਼ ਜਾਰੀ ਹੈ ਅਜੇ ਅੱਜ ਨੂੰ ਮਾਨਯੋਗ ਜਸਪਾਲ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ ਸੈਕੰਡ ਡੇ ਹੈ ਜਿਹਦੀ ਪੁਸ਼ਕਿਸ਼ ਤੋਂ ਅਗਲੀ ਜਿਹੜੀ ਜੜੇ ਦੇ ਸਾਥੀ ਨੇ ਜਿਹੜੇ ਪਿਛਲੇ ਲਿੰਕ ਨੇ ਇਹ ਅੱਗੇ ਕਿੰਨਾ ਨੂੰ ਸੇਲ ਕਰਦਾ ਸੀ ਉਹ ਸਾਰੀ ਚੀਜ਼ ਨੂੰ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਪਛਾਹਿਆ ਗਿਆ। ਜਿਹੜੀ ਨੀ ਪੱਟੀ ਮਾਤਰਾ ਦੇ ਵਿੱਚ ਡਰੋਨ ਦੇ ذریعے ਪਾਕਿਸਤਾਨ ਵੀ ਹੋ ਗਿਆ ਉਸ ਦੇ ਨਾਲ ਵੀ ਨੀ ਕੋਸਾੜ ਦੇ ਕਿੰਨੇ ਪਾウダー ਆ ਰਹੇ ਜਿਹੜਾ। ਬਿਲਕੁਲ ਜੀ ਇਸ ਗੱਲ ਨੂੰ ਹੋਰ ਡਾਉਨ ਵੀ ਕੀਤਾ ਜਾ ਸਕਦਾ ਸਾਰੀ ਜਿਹੜੀ ਜਿਆਦਾਤਰ ਡਰੱਗ ਹੈ ਜਿਹੜੀ ਉਹ ਥਰੂ ਡਰੋਨ ਹੀ ਹੈ ਜਿਹੜਾ ਉਹ ਸਪਲਾਈ ਹੋ ਰਹੀ ਹੈ। ਸੋ ਜਿਸ ਰੂਪ ਚ ਮਿਲੀ ਹੈ ਤਾਂ ਉਸ ਤੋਂ ਵੀ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਡਰੋਨ ਦੇ ਰਾਈ ਕਨਸਾਈਨਮੈਂਟ ਆਈ ਹੈ। ਕਿੰਨੇ ਦਿਨ ਤੱਕ ਕੰਮ ਕਰੇਗਾ ਜਿਹੜੇ ਲੈਗਰ ਦੇ ਵਿੱਚ ਵੈਪਨਸ ਦਾ ਇਹ ਤੱਕ ਇਸ ਕੰਪਲੀਅਰ ਰੱਖਦਾ ਸੀ ਇਹਨਾਂ ਇਹ ਵੈਪਨ ਜਿਸ ਤਰ੍ਹਾਂ ਕੀ ਦੀ ਪ੍ਰੀਵੀਅਸ ਹਿਸਟਰੀ ਆ ਇਹਦੇ ਤੇ ਪਹਿਲਾਂ ਵੀ ਇੱਕ ਆ ਥਾਣਾ ਫਕੀਰਵਾਲ ਦੇ ਵਿੱਚ ਆ 2024 ਦੇ ਵਿੱਚ ਇੱਕ ਕੇਸ ਹੋਇਆ ਜਿਹਦੇ ਵਿੱਚ ਲੜਾਈ ਝਗੜੇ ਦਾ ਕੇਸ 326 325 ਇਹ ਤਾਂ ਆਮ ਲਗੇ ਨਾਲ ਆਰਮ ਐਕਟ ਦੀ ਧਾਰਾ ਲੱਗੀ ਆ ਉਸ ਦੇ ਵਿੱਚ ਵੌਂਟਡ ਸੀ ਤੇ ਅਜੇ ਤੱਕ ਫੜਿਆ ਨਹੀਂ ਸੀ ਗਿਆ ਅਜੇ ਪੀਓ ਨਹੀਂ ਸੀ ਹੈਗਾ ਜੋ ਵੌਂਟਡ ਜਸਟ ਵੌਂਟਡ ਹੈ ਅਰੈਸਟ ਪੈਂਡਿੰਗ ਸੀ ਇਹਦੀ ਨਾਲ ਹੀ ਇਹਦੇ ਇਹ ਜਿਹੜਾ ਜਿਹੜੇ ਇਹਦੇ ਕੋ ਦੋ ਵੈਪਨ ਮਿਲੇ ਨੇ ਉਹ ਇਹਨੇ ਉਹ ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜੀ ਇੱਕ ਅਸਾਈਨਮੈਂਟ ਦੇ ਨਾਲ ਹੀ ਇਹਨੂੰ ਅਸੀਵ ਹੋਇਆ ਅਗਲਾ ਤੋਂ ਹੋਰ ਲਿਕਿਆ ਸੋ ਇਹਦੀ ਹਿਸਟਰੀ ਜਿਹੜੀ ਆ ਲੜਾਈ ਝਗੜਾ ਤੇ ਲੁੱਟਫੋਆ ਦੀ ਹਿਸਟਰੀ ਜਿਹੜੀ ਹੈ ਮਾਉ ਆਈਫੋਨ ਜਿਹੜਾ ਮਿਲਿਆ ਪਤਾ ਲੱਗ ਸਕਦਾ ਹੈ ਬਾਈ ਫੋਨ ਦੀ ਪਾਕਿਸਤਾਨ ਦੇ ਜੀ ਇਹ ਚੀਜ਼ ਮੋਬਾਈਲ ਦੇ ਕੰਪਨੀ ਤੇ ਲੱਗਾ ਜਿਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ ਉਸ ਤੋਂ ਅਗਲੀ ਗੱਲ ਜੋ ਗਲਾਵੇਗੀ ਸਕਵਰਡਿੰਗ ਅਗਲੀ ਕੰਪਨੀ ਸ਼ੁਰੂ ਪਾਕਿਸਤਾਨ ਦੇ ਜਿਹੜਾ ਦੋਸਤ ਵਿੱਚ ਰਿਹਾ ਅਸਰ ਮਹਾਂ ਲੰਗਨ ਜੀ ਹਜੇ ਇਸ ਸੀਜ਼ਨ ਨੂੰ ਜਿਹੜਾ ਉਹ ਖੰਗਾਲਿਆ ਜਾ ਰਿਹਾ ਇਹਦੀ ਉਸ ਕਿਸ ਦੇ ਰਾਈ ਤੇ ਫਰਦਰ ਟੈਕਨੀਕਲ ਚ ਜਾਣਾਲ ਕਿ ਇਹਦੇ ਡਾਇਰੈਕਟ ਲਿੰਕ ਜੇ ਜਾਂ ਇਹਦੇ ਵਿੱਚ ਕੋਈ ਹੋਰ ਵੀ ਚੈਨਲ ਹੈ ਇਸਕਾ ਇਲੈਕਟ੍ਰੋਨਿਕ ਡਾ ਮੇਰਾ ਲੱਗਦਾ ਉਸ ਤੋਂ ਵੀ ਥੋੜੀ ਬੜੀ ਮਾਤਰਾ ਦੇ ਵਿੱਚ ਆ ਕੇ ਸੇਲ ਕਰਦਾ ਜੀ ਇਹ ਇਹਦੇ ਅੱਗੇ ਸੇਲ ਕਰਨ ਦੀਆਂ ਗੱਲਾਂ ਵੀ ਨੇ ਰਿਵੀਲ ਕੀਤੀਆਂ ਨੇ ਜਿਹੜੀਆਂ ਤਫਸੀਲ ਵਿੱਚ ਲੈ ਆਉਂਦੀਆਂ ਨੇ ਸਰ ਇਸ ਵੀ ਹੈ ਜੀ ਉਹਦਾ ਇਦੀ ਏਜ 21 ਸਾਲ ਹੈ ਇਹਨਾਂ ਦੀ ਆਪਣੀ ਪਿੰਡ ਦੇ ਵਿੱਚ ਥੋੜੀ ਜਿਹੀ ਜ਼ਮੀਨ ਹੈ ਤਿੰਨ ਚਾਰ ਕਨਾਲ ਜ਼ਮੀਨ ਹੈ ਇਹਦੀ ਪਹਿਲਾਂ ਇਹ 2 ਸਾਲ ਅੰਮ੍ਰਿਤਸਰ ਸਿਟੀ ਦੇ ਵਿੱਚ ਇੱਕ ਸਕਿਉਰਿਟੀ ਗਾਰਡਨ ਜੋਬ ਕਰਦਾ ਰਿਹਾ ਇਸ ਟਾਈਮ ਜਿਹੜਾ ਇਹ ਡਰਗ ਦਾ ਧੰਦਾ ਕਰਨ ਲੱਪਿਆ ਨਾਲ ਹੀ ਇਹ ਫੋਰਨ ਵੀ ਜਿਹੜਾ ਜੋ ਕੋਸ਼ਿਸ਼ ਦੇ ਤੋਂ ਸਾਹਮਣੇ ਆਇਆ ਕਿ ਕੋ ਪੁਰਤਗਾਲ ਜਾਣਾ ਚਾਹੁੰਦਾ ਸੀ ਪਰ ਤੱਕ ਸਰ ਇਹਨੇ ਕਿਹਨੇ ਫੜਿਆ ਇਹਦੇ ਵਿੱਚ ਇੱਕ ਦੋਸ਼ੀ ਨੂੰ ਫੜਿਆ ਗਿਆ ਤੇ ਜੋ ਇਹਦੀ ਜੋ ਜਸਪਾਸ ਤੋਂ ਸਰੀਰ ਰਿਕਵਰੀ ਹੋਈ ਆ ਇਹਦੀ ਜਿਹੜੀ ਪੁਸ਼ਕਿਸ ਜਿਹੜੀ ਆ ਉਹ ਮੁਕਦਮੇ ਦੇ ਵਿੱਚ ਚੱਲ ਰਹੀ ਆ ਅਗਲੀ ਜਿਹੜੀ ਕੋਈ ਗੱਲ ਦੱਸੇਗਾ ਉਹਨਾਂ ਤੇ ਐਕਸ਼ਨ ਉਹਦੇ ਅਕੋਰਡ